ਕਿ ਜਦੋਂ ਧੁੰਦ ਬਹੁਤ ਹੁੰਦੀ ਹੈ ਤੇ ਉਸ ਵੇਲੇ ਸਾਡੀਆਂ ਗੱਡੀਆਂ ਜਿਹੜੀਆਂ ਨਾ, ਉਹ ਪਾਰਕਿੰਗ ਲਾਈਟ ਲਗਾ ਕੇ ਚੱਲਦੀਆਂ। ਕੀ ਇਹ ਪਾਰਕਿੰਗ ਲਾਈਟ ਲਗਾ ਕੇ ਚੱਲਣਾ ਸਾਡੀ ਸਮਝਦਾਰੀ ਆ ਜਾਂ ਫਿਰ ਸਾਡੀ ਇਹ ਗਲਤੀ ਆ? ਇਸ ਧੁੰਦ ਦੇ ਵਿੱਚ ਗੱਡੀਆਂ ਚਲਾਉਣੀਆਂ ਮੁਸ਼ਕਿਲ ਹੋ ਗਈਆਂ ਨੇ, ਔਖੀਆਂ ਹੋ ਗਈਆਂ ਨੇ, ਹਾਦਸੇ ਵੱਧ ਰਹੇ ਨੇ। ਮੰਜ਼ਿਲ ਤੇ ਪਹੁੰਚਣ ਦੀ ਸਾਨੂੰ ਕਾਹਲੀ ਹੁੰਦੀ ਹੈ, ਪਰ ਇਸ ਕਾਹਲੀ ਦੇ ਵਿੱਚ ਸਾਨੂੰ ਸੁਰੱਖਿਆ ਦਾ ਵੀ ਖਾਸ ਖਿਆਲ ਰੱਖਣਾ ਪੈਣਾ ਹੈ।
ਸੜਕੀ ਹਾਦਸਿਆਂ ਨੂੰ ਰੋਕਣ ਵਾਸਤੇ ਕਿਸੇ ਦੈਵਿਕ ਸ਼ਕਤੀ ਨੇ ਨਹੀਂ ਆਣਾ, ਸਾਨੂੰ ਖੁਦ ਨੂੰ ਹੀ ਇਹਦੇ ਵਾਸਤੇ ਕੁਝ ਉਪਰਾਲਾ ਕਰਨਾ ਪੈਣਾ। ਦੇਖੋ, ਪਾਰਕਿੰਗ ਲਾਈਟ ਅਸੀਂ ਰੋਡ ਤੇ ਚਲਾ ਕੇ ਉਹਨੂੰ ਚੱਲ ਨਹੀਂ ਸਕਦੇ, ਕਿਉਂਕਿ ਉਹਨੂੰ ਇੰਡੀਕੇਟਰ ਇੱਕ ਸਾਈਡ ਦਾ ਨਹੀਂ ਮਿਲ ਰਿਹਾ, ਉਹਨੂੰ ਦੋਨੋਂ ਲਾਈਟਾਂ ਜਿਹੜੀਆਂ ਬਲਿੰਕ ਬਲਿੰਕ ਕਰ ਰਹੀਆਂ ਨੇ। ਰੋਡ ਹੋਸ਼ ਮੰਗਦੀ ਹੈ, ਰੋਡ ਜੋਸ਼ ਨਹੀਂ ਮੰਗਦੀ। ਸਿਰਫ 10% ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਜਾਣਕਾਰੀ ਹੈ, 90% ਲੋਕ ਜਿਹੜੇ ਨੇ ਉਹਨਾਂ ਨੂੰ ਟ੍ਰੈਫਿਕ ਨਿਯਮਾਂ ਦੀ ਜਾਣਕਾਰੀ ਨਹੀਂ ਹੈਗੀ। ਇਹੀ ਇੱਕ ਕਾਰਨ ਹੈ ਕਿ ਰੋਡ ਹਾਦਸੇ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਨੇ। ਜਦੋਂ ਕੋਈ ਵਹੀਕਲ ਧੁੰਦ ਦੇ ਸਮੇਂ ਵਿੱਚ ਜਾਂ ਰਾਤ ਦੇ ਸਮੇਂ ਵਿੱਚ ਉਸ ਜਾਅਲੀ ਕੱਟ ਤੋਂ, ਆਪਣੇ ਆਪ ਬਣਾਏ ਹੋਏ ਕੱਟ ਤੋਂ ਲੋਕ ਲੰਘਣਗੇ, ਇੱਕ ਹਾਦਸੇ ਦਾ ਕਾਰਨ ਬਣੇਗਾ। ਲਗਭਗ 75% ਜਿਹੜੇ ਰੋਡ ਹਾਦਸੇ ਨੇ ਉਹ ਓਵਰ ਸਪੀਡ ਕਰਕੇ ਹੁੰਦੇ ਨੇ। ਬਾਕੀ ਚੀਜ਼ਾਂ ਨੂੰ ਅਸੀਂ ਕੰਟਰੋਲ ਕਰ ਲਾਂਗੇ, ਪਰ ਓਵਰ ਸਪੀਡ ਜਿਹੜੀ ਹੈਗੀ ਹੈ ਉਸ ਤੇ ਕੰਟਰੋਲ ਕਰਨਾ ਮਨੁੱਖ ਦਾ ਖੁਦ ਦਾ ਕੰਮ ਹੈਗਾ। ਯੂਐਨਓ, ਭਾਰਤ ਸਰਕਾਰ, ਹੋਰ ਬਹੁਤ ਸਾਰੀਆਂ ਵਿਸ਼ਵ ਦੀਆਂ ਸੰਸਥਾਵਾਂ ਨੇ ਇੱਕ ਤਹੱਈਆ ਕੀਤਾ ਹੈ, 2030 ਤੱਕ ਘੱਟੋ ਘੱਟ 50% ਜਿਹੜੇ ਨੇ ਰੋਡ ਹਾਦਸੇ ਉਹ ਘੱਟ ਕਰਨ ਦਾ ਉਹਨਾਂ ਨੇ ਟੀਚਾ ਜਿਹੜਾ ਮਿੱਥਿਆ ਹੈ।
ਸਤਿ ਸ਼੍ਰੀ ਅਕਾਲ ਜੀ, Live Punjabi TV ਤੇ ਤੁਸੀਂ ਜੁੜ ਚੁੱਕੇ ਹੋ। ਮੈਂ ਹਾਂ ਤੁਹਾਡਾ ਆਪਣਾ ਚਰਨਜੀਤ ਜੋਗੀ। ਤੇ ਜ਼ਿੰਦਗੀ ਜਦੋਂ ਸਵੇਰੇ ਅੱਖ ਪੱਟਦੀ ਹੈ, ਫਿਰ ਆਪਣੀ ਰੋਜ਼ੀ ਰੋਟੀ ਦੀ ਤਲਾਸ਼ ਦੇ ਵਿੱਚ ਸੜਕਾਂ ਤੇ ਦੌੜਨ ਲੱਗ ਪੈਂਦੀ ਹੈ ਔਰ ਇਹਨਾਂ ਸੜਕਾਂ ਤੇ ਸਾਨੂੰ ਡਰ ਵੀ ਬਹੁਤ ਹੁੰਦਾ ਹੈ, ਕਿਉਂਕਿ ਅਸੀਂ ਆਪਣੇ ਘਰਾਂ ਦੇ ਵਿੱਚ ਕਹਿ ਕੇ ਆਉਂਦੇ ਹਾਂ ਕਿ मैं लौटने के इरादे से जा रहा हूँ, मगर सफ़र सफ़र है, मेरा इंतज़ार मत करना। ਪਰ ਘਰਾਂ ਦੇ ਵਿੱਚ ਲੋਕ ਇੰਤਜ਼ਾਰ ਕਰਦੇ ਨੇ। ਮੰਜ਼ਿਲ ਤੇ ਪਹੁੰਚਣ ਦੀ ਸਾਨੂੰ ਕਾਹਲੀ ਹੁੰਦੀ ਹੈ, ਪਰ ਇਸ ਕਾਹਲੀ ਦੇ ਵਿੱਚ ਸਾਨੂੰ ਸੁਰੱਖਿਆ ਦਾ ਵੀ ਖਾਸ ਖਿਆਲ ਰੱਖਣਾ ਪੈਣਾ ਹੈ, ਕਿਉਂਕਿ ਸਰਦੀ ਦਾ ਮੌਸਮ ਹੈ, ਧੁੰਦ ਬਹੁਤ ਪੈ ਰਹੀ ਹੈ। ਇਸ ਧੁੰਦ ਦੇ ਵਿੱਚ ਗੱਡੀਆਂ ਚਲਾਉਣੀਆਂ ਮੁਸ਼ਕਿਲ ਹੋ ਗਈਆਂ ਨੇ, ਔਖੀਆਂ ਹੋ ਗਈਆਂ ਨੇ, ਹਾਦਸੇ ਵੱਧ ਰਹੇ ਨੇ। ਇਹਨਾਂ ਹਾਦਸਿਆਂ ਤੋਂ ਬਚਣ ਦੇ ਵਾਸਤੇ ਅੱਜ ਅਸੀਂ ਸਲਾਹਾਂ ਉਹਨਾਂ ਦੀਆਂ ਲਵਾਂਗੇ ਕਿ ਜਿਹੜੇ ਇਹਨਾਂ ਹਾਦਸਿਆਂ ਨੂੰ ਰੋਕਣ ਦੇ ਲਈ ਲਗਾਤਾਰ ਤਤਪਰ ਰਹਿੰਦੇ ਨੇ। ਅੱਜ ਅਸੀਂ ਕਪੂਰਥਲਾ ਟ੍ਰੈਫਿਕ ਪੁਲਿਸ ਦੇ ਨਾਲ ਆ, ਆਫੀਸਰ ਸਾਹਿਬਾਨ ਸਾਡੇ ਨਾਲ ਨੇ, ਟ੍ਰੈਫਿਕ ਇੰਚਾਰਜ ਸਾਡੇ ਨਾਲ ਨੇ ਕਪੂਰਥਲਾ ਤੋਂ ਟ੍ਰੈਫਿਕ ਦੇ, ਔਰ ਨਾਲ ਦੀ ਨਾਲ ਸਾਡੇ ਕੋਲ ਇਸੇ ਹੀ ਕਪੂਰਥਲਾ ਪੁਲਿਸ ਦੇ ਵਿੱਚ ਟ੍ਰੈਫਿਕ ਇੰਚਾਰਜ ਦੇ ਐਜੂਕੇਸ਼ਨ ਸੈੱਲ ਦੇ ਵਿੱਚੋਂ ਗੁਰਬਚਨ ਸਿੰਘ ਜੀ ਸਾਡੇ ਨਾਲ ਨੇ। ਇਹ ਸਾਨੂੰ ਐਜੂਕੇਟ ਕਰਨਗੇ ਅੱਜ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਸ ਧੁੰਦ ਦੇ ਮੌਸਮ ਦੇ ਵਿੱਚ ਗੱਡੀ ਚਲਾਈਏ। ਸਭ ਤੋਂ ਪਹਿਲਾਂ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਅੱਜ ਧੁੰਦ ਦਾ ਮੌਸਮ ਹੈ, ਅਸੀਂ ਸਾਰੇ ਗੱਡੀਆਂ ਲੈ ਕੇ ਨਿਕਲਦੇ ਹਾਂ ਤੇ ਗੱਡੀਆਂ ਸੜਕ ਤੇ ਆਉਂਦੀਆਂ ਨੇ। ਸਭ ਤੋਂ ਪਹਿਲਾਂ ਤੇ ਇਸ ਧੁੰਦ ਦੇ ਮੌਸਮ ਦੇ ਵਿੱਚ ਸਾਡੀ ਗੱਡੀ ਦੀ ਜਿਹੜੀ ਆ ਉਹ ਸਪੀਡ ਕਿੰਨੀ ਹੋਣੀ ਚਾਹੀਦੀ ਹੈ?
ਦੇਖੋ, ਧੁੰਦ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ। ਜਿਸ ਤਰ੍ਹਾਂ ਤੁਸੀਂ ਸਾਹਮਣੇ ਇੱਕ ਬੋਰਡ ਦੇਖ ਰਹੇ ਹੋ, ਉਹਦੀ ਸਪੀਡ ਲਿਖੀ ਹੋਈ ਆ ਉੱਥੇ 60 ਕਿਲੋਮੀਟਰ।
ਜੀ।
ਇਹਦਾ ਮਤਲਬ ਹੈ ਇਹ ਰੋਡ ਤੇ ਜਿੰਨੀਆਂ ਵੀ ਗੱਡੀਆਂ ਚੱਲਣਗੀਆਂ ਉਹ 60 ਦੀ ਸਪੀਡ ਤੇ ਚੱਲਣਗੀਆਂ।
ਜੀ।
ਪਰ ਧੁੰਦ ਦੇ ਮੌਸਮ ਨੂੰ ਦੇਖਦਿਆਂ ਹੋਇਆਂ ਵਿਜ਼ਨ ਸਾਡਾ ਜਿਹੜਾ ਕਾਫੀ ਘੱਟ ਜਾਂਦਾ ਹੈ। ਹਰੇਕ ਵਿਅਕਤੀ ਨੂੰ ਆਪਣੀ ਸਮਝ ਦੇ ਅਨੁਸਾਰ ਗੱਡੀ ਰੋਡ ਤੇ ਚਲਾਉਣੀ ਚਾਹੀਦੀ ਹੈ।
ਜੀ।
ਜੇਕਰ ਅਸੀਂ ਗੱਡੀ ਨਾਲ ਜੋੜ ਕੇ ਕਿਸੇ ਦੂਜੀ ਗੱਡੀ ਦੇ ਨਾਲ ਚਲਾਵਾਂਗੇ, ਅਚਾਨਕ ਜਦੋਂ ਕਿਤੇ ਬ੍ਰੇਕ ਲੱਗਦੀ ਹੈ, ਅੱਗੇ ਸਾਡਾ ਵਿਜ਼ਨ ਘੱਟ ਜਾਂਦਾ ਹੈ, ਜ਼ੀਰੋ ਹੋ ਜਾਂਦਾ ਹੈ, ਤੇ ਜਦੋਂ ਬ੍ਰੇਕ ਲੱਗੇਗੀ ਐਕਸੀਡੈਂਟ ਹੋਣ ਦੀ ਸੰਭਾਵਨਾ ਜਿਹੜੀ ਹੈ 100% ਬਣੀ ਰਹੇਗੀ।
ਜੀ।
ਤੇ ਧੁੰਦ ਦੇ ਮੌਸਮ ਨੂੰ ਦੇਖਦਿਆਂ ਹੋਇਆਂ ਸਾਡਾ ਗੱਡੀ ਦਾ ਡਿਸਟੈਂਸ ਜਿਹੜਾ ਹੈ ਘੱਟੋ ਘੱਟ 10 ਤੋਂ 20 ਮੀਟਰ ਤੱਕ ਹੋਣਾ ਲਾਜ਼ਮੀ ਹੈ, ਤਾਂ ਕਿ ਬ੍ਰੇਕ ਲੱਗਣ ਦੇ ਅਨੁਸਾਰ ਅਸੀਂ ਆਪਣਾ ਬਚਾਅ ਕਰ ਸਕੀਏ।
ਜੀ, ਜੀ, ਜਿਹੜਾ ਫਰਕ ਹੈ ਸਾਡਾ 10 ਤੋਂ 20 ਮੀਟਰ ਦੇ ਵਿਚਕਾਰ ਹੋਣਾ ਲਾਜ਼ਮੀ ਹੈ।
ਹੋਣਾ ਲਾਜ਼ਮੀ ਹੈ।
ਜੀ। ਔਰ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਜਦੋਂ ਧੁੰਦ ਬਹੁਤ ਹੁੰਦੀ ਹੈ ਤੇ ਉਸ ਵੇਲੇ ਸਾਡੀਆਂ ਗੱਡੀਆਂ ਜਿਹੜੀਆਂ ਨਾ ਉਹ ਪਾਰਕਿੰਗ ਲਾਈਟ ਲਗਾ ਕੇ ਚੱਲਦੀਆਂ। ਕੀ ਇਹ ਪਾਰਕਿੰਗ ਲਾਈਟ ਲਗਾ ਕੇ ਚੱਲਣਾ ਸਾਡੀ ਸਮਝਦਾਰੀ ਆ ਜਾਂ ਫਿਰ ਸਾਡੀ ਇਹ ਗਲਤੀ ਆ?
ਦੇਖੋ, ਪਾਰਕਿੰਗ ਲਾਈਟ ਅਸੀਂ ਰੋਡ ਤੇ ਚਲਾ ਕੇ ਉਹਨੂੰ ਚੱਲ ਨਹੀਂ ਸਕਦੇ, ਜਗਾ ਕੇ ਅਸੀਂ ਚੱਲ ਨਹੀਂ ਸਕਦੇ ਉਹਨੂੰ, ਕਿਉਂਕਿ ਉਹ ਸਿਰਫ ਪਾਰਕਿੰਗ ਜਦੋਂ ਅਸੀਂ ਕਰਦੇ ਹਾਂ ਜਾਂ ਗੱਡੀ ਅਸੀਂ ਕਿਤੇ ਰੋਕੀ ਹੋਈ ਆ ਰੋਡ ਤੇ, ਉਸ ਵੇਲੇ ਚਲਾ ਸਕਦੇ ਹਾਂ।
ਹੂੰ ਹੂੰ ਜੀ।
ਪਰ ਉਹ ਜਿਹੜੀਆਂ ਪਾਰਕਿੰਗ ਹੁੰਦੀਆਂ, ਜਦੋਂ ਅਸੀਂ ਕਿਤੇ ਟਰਨ ਲੈਣੀ ਆ, ਜਾਂ ਅਸੀਂ ਖੱਬੇ ਜਾਂ ਸੱਜੇ ਕਿਤੇ ਮੁੜਨਾ ਹੈ, ਜਾਂ ਅਸੀਂ ਰੋਡ ਤੇ ਕਿਤੇ ਰੁਕਦੇ ਹਾਂ, ਉਸ ਵੇਲੇ ਡਰਾਈਵਰ ਨੂੰ ਇਸ ਗੱਲ ਦਾ ਭੁਲੇਖਾ ਰਹਿੰਦਾ ਹੈ ਕਿ ਮੇਰੀ ਜਿਹੜੀ ਲਾਈਟ ਹੈਗੀ ਆ ਉਹ ਖੱਬੇ ਪਾਸੇ ਦੀ ਟਰਨ ਕਰ ਰਹੀ ਹੈ ਜਾਂ ਖੱਬੇ ਪਾਸੇ ਟਰਨ, ਸੱਜੇ ਪਾਸੇ ਟਰਨ ਕਰ ਰਹੀ ਹੈ।
ਹੂੰ ਜੀ।
ਪਰ ਉਹਦੀਆਂ ਲਾਈਟਾਂ ਜਿਹੜੀਆਂ ਦੋਨੋਂ ਜਗਦੀਆਂ ਹੁੰਦੀਆਂ ਨੇ।
ਹੂੰ
ਜਿਹੜੀ ਪਿੱਛੇ ਆਉਣ ਵਾਲੀ ਟ੍ਰੈਫਿਕ ਹੁੰਦੀ ਹੈ ਉਹ ਉਹਦੇ ਨਾਲ ਹਾਦਸੇ ਦਾ ਇੱਕ ਕਾਰਨ ਬਣ ਸਕਦੀ ਹੈ, ਕਿਉਂਕਿ ਉਹਨੂੰ ਇੰਡੀਕੇਟਰ ਇੱਕ ਸਾਈਡ ਦਾ ਨਹੀਂ ਮਿਲ ਰਿਹਾ, ਉਹਨੂੰ ਦੋਨੋਂ ਲਾਈਟਾਂ ਜਿਹੜੀਆਂ ਬਲਿੰਕ ਕਰ ਰਹੀਆਂ ਨੇ।
ਹੂੰ ਜੀ।
ਇਸ ਕਰਕੇ ਉਹ ਬਿਲਕੁਲ ਗਲਤ ਹੈਗੀਆਂ ਨੇ। ਸਿਰਫ ਸਾਨੂੰ ਲਾਈਟ ਜਿਹੜੀ ਹੈ ਫੌਗ ਲਾਈਟ ਚਲਾਉਣੀ ਚਾਹੀਦੀ ਆ, ਜਾਂ ਪਿੱਛੇ ਵਾਲੀਆਂ ਜਿਹੜੀਆਂ ਲਾਈਟਾਂ ਸਾਡੀਆਂ ਚੱਲਦੀਆਂ ਨੇ ਹੈਡਲਾਈਟ ਦੇ ਨਾਲ ਚੱਲਦੀਆਂ ਲਾਈਟਾਂ, ਉਹੀ ਗੱਡੀ ਦੀਆਂ ਲਾਈਟਾਂ ਚੱਲਣੀਆਂ ਚਾਹੀਦੀਆਂ ਨੇ।
ਹੂੰ
ਜਿਹੜੀਆਂ ਬਲਿੰਕਰ ਲਾਈਟਾਂ ਕਰਦੀਆਂ ਨੇ, ਚਾਰੋਂ ਲਾਈਟਾਂ ਜਿਹੜੀਆਂ ਬਲਿੰਕ ਕਰਦੀਆਂ ਨੇ, ਉਹ ਲਾਈਟਾਂ ਨਹੀਂ ਚੱਲਣੀਆਂ ਚਾਹੀਦੀਆਂ, ਉਹ ਰੋਂਗ ਹੈ।
ਜੀ ਜੀ। ਔਰ ਇਸ ਧੁੰਦ ਦੇ ਮੌਸਮ ਦੇ ਵਿੱਚ ਕਈ ਵਾਹਨ ਐਸੇ ਵੀ ਹੁੰਦੇ ਨੇ, ਉਹਨਾਂ ਦੇ ਵਿੱਚ ਕਾਰਾਂ ਵੀ ਹੁੰਦੀਆਂ, ਉਹਨਾਂ ਦੇ ਵਿੱਚ ਟਰੈਕਟਰ ਵੀ ਹੁੰਦੇ, ਉਹਨਾਂ ਦੇ ਵਿੱਚ ਟਰੱਕ ਵੀ ਹੁੰਦੇ, ਬੱਸਾਂ ਵੀ ਹੁੰਦੀਆਂ, ਬਹੁਤ ਸਾਰੀਆਂ ਐਕਸਟਰਾ ਲਾਈਟਸ ਲੈ ਕੇ ਚੱਲਦੀਆਂ, ਬਹੁਤ ਜ਼ਿਆਦਾ ਲਾਈਟਾਂ ਲਗਾਈਆਂ ਹੁੰਦੀਆਂ। ਕੀ ਉਹ ਸਹੀ ਆ? ਪਤਾ ਨਹੀਂ ਲੱਗਦਾ ਸਾਨੂੰ ਵੀ ਕਿਹੜੀ ਚੀਜ਼ ਆ ਰਹੀ ਹੈ। ਕਈ ਵਾਰ ਅਸੀਂ ਦੇਖਦੇ ਹਾਂ ਕਿ ਸਾਨੂੰ ਟਰੈਕਟਰ ਆਉਂਦਾ ਹੁੰਦਾ ਧੁੰਦ ਦੇ ਵਿੱਚ, ਇੱਦਾਂ ਲੱਗਦਾ ਹੁੰਦਾ ਕਿ ਟਰੱਕ ਆ ਰਿਹਾ। ਇਹ ਸਹੀ ਹੈ ਚੀਜ਼ ਇਹ?
ਦੇਖੋ, ਜਿਹੜੀ ਐਕਸਟਰਾ ਲਾਈਟਸ ਨੇ ਸਾਡੀਆਂ, ਕੰਪਨੀ ਜਿਹੜੀ ਲਾਈਟ ਸਾਨੂੰ ਦਿੰਦੀ ਹੈ ਲਗਾ ਕੇ, ਉਹੀ ਲਾਈਟ ਸਾਨੂੰ ਜਗਾਉਣੀ ਚਾਹੀਦੀ ਆ।
ਹੂੰ ਜੀ।
ਅਗਰ ਤੁਸੀਂ ਧੁੰਦ ਦੇ ਮੌਸਮ ਦੇ ਵਿੱਚ ਯੈਲੋ ਲਾਈਟ, ਜਿਹਨੂੰ ਅਸੀਂ ਫੌਗ ਲਾਈਟ ਕਹਿੰਦੇ ਆ, ਉਹ ਲਾਈਟ ਤੁਸੀਂ ਜਗਾ ਸਕਦੇ ਹੋ, ਪਰ ਉਹਦੀ ਜਿਹੜੀ ਰੋਸ਼ਨੀ ਹੈ ਡਾਇਰੈਕਟ ਰੋਡ ਦੇ ਉੱਤੇ ਪਵੇ, ਨਾ ਕਿ ਸਾਹਮਣੇ ਵਾਲੇ ਡਰਾਈਵਰ ਦੀਆਂ ਅੱਖਾਂ 'ਚ ਪਵੇ।
ਜੀ। ਹੂੰ
ਜੇ ਉਹਦੀਆਂ ਅੱਖਾਂ 'ਚ ਪਏਗੀ ਲਾਈਟ ਤੇ ਨੈਚੁਰਲ ਹੈ ਵੀ ਉਹਨੂੰ ਕੁਝ ਨਜ਼ਰ ਨਹੀਂ ਆਏਗਾ ਤੇਜ਼ ਰੋਸ਼ਨੀ ਦੇ ਕਾਰਨ, ਤੇ ਹਾਦਸੇ ਦਾ ਇੱਕ ਕਾਰਨ ਬਣੇਗਾ।
ਹੂੰ ਜੀ। ਔਰ ਇਹ ਧੁੰਦ ਦੇ ਮੌਸਮ ਦੇ ਵਿੱਚ ਗੱਡੀਆਂ ਜਿਹੜੀਆਂ ਕਈ ਵਾਰ ਅਸੀਂ ਇਸ ਤਰ੍ਹਾਂ ਕਰਦੇ ਹਾਂ ਕਿ ਇੱਕ ਦੂਸਰੀ ਗੱਡੀ ਦੇ ਅਸੀਂ ਮਗਰ ਲਗਾ ਲੈਂਦੇ ਹਾਂ, ਸਾਨੂੰ ਸਾਡਾ ਵਿਜ਼ਨ ਨਹੀਂ ਪਤਾ ਹੁੰਦਾ, ਅਸੀਂ ਦੂਸਰੇ ਤੇ ਡਿਪੈਂਡ ਹੋ ਕੇ ਚੱਲਦੇ ਹਾਂ। ਤੇ ਜੇਕਰ ਅਸੀਂ ਮੰਨ ਲਓ ਇਕੱਲੇ ਹਾਂ ਕਿਤੇ ਰੋਡ ਤੇ, ਤੇ ਸਾਡੇ ਮੂਹਰੇ ਵੀ ਕੋਈ ਗੱਡੀ ਹੈ ਨਹੀਂ, ਫਿਰ ਅਸੀਂ ਆਪਣੀ ਗੱਡੀ ਕਿਵੇਂ ਚਲਾਈਏ ਕਿ ਸਾਡੀ ਗੱਡੀ ਜਿਹੜੀ ਆ ਉਹ ਸਿੱਧੀ ਜਾਵੇ?
ਧੁੰਦ ਦੇ ਮੌਸਮ ਦੇ ਜਿਹੜੀਆਂ ਸਾਡੀਆਂ ਰੋਡ ਦੇ ਉੱਤੇ ਵਾਈਟ ਲਾਈਨ ਲੱਗੀਆਂ ਨੇ ਸਾਡੀਆਂ ਨਾ, ਇਹ ਡਿਵਾਈਡਰ ਲਾਈਨ ਲੱਗੀ ਹੋਈ ਆ, ਵਾਈਟ ਲਾਈਨ ਲੱਗੀ ਹੋਈ ਆ, ਡਾਇਰੈਕਟ ਲਾਈਨ ਲੱਗੀ ਹੋਈ ਆ।
ਜੀ।
ਅਗਰ ਅਸੀਂ ਇਕੱਲੇ ਜਾ ਰਹੇ ਹਾਂ ਕਿਤੇ, ਲਾਈਟ ਦੇ ਨਾਲ ਇਹ ਜਿਹੜੀ ਵਾਈਟ ਲਾਈਨ ਹੈਗੀ ਆ ਜਾਂ ਜਿਹੜੀ ਆਈ ਕਾਈਟ ਹੈਗੀਆਂ, ਜਿਹੜੇ ਲਾਲ ਰੰਗ ਦੇ ਕਾਈਟ ਲੱਗੀਆਂ ਹੋਈਆਂ ਨੇ, ਅੱਖਾਂ ਦੀ ਤਰ੍ਹਾਂ ਇਹ ਚਮਕਦੀਆਂ ਹੋਈਆਂ ਲਾਈਟਾਂ ਨੇ ਜਿਹੜੀਆਂ, ਇਹ ਤੁਹਾਨੂੰ ਲਾਈਟ ਜ਼ਰੂਰ ਦੇਣਗੀਆਂ।
ਹੂੰ ਜੀ।
ਵਾਈਟ ਲਾਈਨ, ਰੈੱਡ ਲਾਈਟ ਜਿਹਨੂੰ ਅਸੀਂ ਆਈ ਕਾਈਟ ਕਹਿੰਦੇ ਆ, ਇਹ ਜਗਦੀਆਂ ਹੋਣਗੀਆਂ।
ਹੂੰ
ਇਹਦਾ ਸਹਾਰਾ ਲੈ ਕੇ ਅਸੀਂ ਪੱਟੀ ਦਾ ਫਿਰ ਅਸੀਂ ਰੋਡ ਤੇ ਚੱਲ ਸਕਦੇ ਹਾਂ, ਫਿਰ ਕਿਸੇ ਵੀ ਡਰਾਈਵਰ ਨੂੰ ਕੋਈ ਮੁਸ਼ਕਲ ਨਹੀਂ ਆ ਸਕਦੀ।
ਜੀ। ਜੀ।
ਹਾਂਜੀ,
ਇੱਕ ਹੋਰ ਗੱਲ ਹੈਗੀ ਕਿ ਇਸ ਮੌਸਮ ਦੇ ਵਿੱਚ ਸਾਡੇ ਲਈ ਸਭ ਤੋਂ ਖਤਰਾ ਬਣੇ ਹੁੰਦੇ ਆ ਜਿਹੜੇ ਡਿਵਾਈਡਰ ਲੋਕਾਂ ਨੇ ਆਪ ਹੀ ਵਿੱਚੋਂ ਕੱਟ ਲਏ ਹੁੰਦੇ ਆ ਤੇ ਉਹ ਤੋੜ ਲੈਂਦੇ ਆ, ਫਿਰ ਜਿੱਧਰ ਦੀ ਮਰਜ਼ੀ ਲਾਂਘਾ ਬਣਾ ਲੈਂਦੇ ਆ। ਤੇ ਇਹ ਵੀ ਜਿਹੜਾ ਟ੍ਰੈਫਿਕ ਦੀ ਸਮੱਸਿਆ ਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕਰਦੇ। ਧੁੰਦ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਕੋਈ ਕਿੱਧਰੋਂ ਆ ਗਿਆ। ਜੇ ਮੰਨ ਲਓ ਕਿਸੇ ਰਾਹਗੀਰ ਨੇ ਵੀ ਕ੍ਰੋਸਿੰਗ ਕਰਨੀ ਹੈ, ਉਹ ਕਿੱਦਾਂ ਕਰੇ?
ਇਹ ਤੁਹਾਡੇ ਸਾਹਮਣੇ ਰੋਡ ਡਿਵਾਈਡਰ ਬਣਿਆ ਹੋਇਆ, ਇਹਦਾ ਮਤਲਬ ਹੈ ਸੜਕ ਨੂੰ ਅਸੀਂ ਦੋ ਭਾਗਾਂ ਵਿੱਚ ਵੰਡਿਆ ਹੋਇਆ।
ਹੂੰ ਜੀ।
ਪਰ ਇੱਕ ਤੁਹਾਡੇ ਸਾਹਮਣੇ ਇੱਕ ਜਾਲੀ ਲੋਕਾਂ ਨੇ ਆਪਣਾ ਟੂ ਵੀਲਰ ਜਾਂ ਕੋਈ ਹੋਰ ਵਹੀਕਲ ਲਗਾਉਣ ਵਾਸਤੇ ਉਹ ਸਾਹਮਣੇ ਬਣਾਇਆ ਹੋਇਆ, ਦੇਖ ਲਓ।
ਜੀ।
ਜਦੋਂ ਕੋਈ ਵਹੀਕਲ ਧੁੰਦ ਦੇ ਸਮੇਂ ਵਿੱਚ ਜਾਂ ਰਾਤ ਦੇ ਸਮੇਂ ਵਿੱਚ ਉਸ ਜਾਲੀ ਕੱਟ ਤੋਂ, ਆਪਣੇ ਆਪ ਬਣਾਏ ਹੋਏ ਕੱਟ ਤੋਂ ਲੋਕ ਲੰਘਣਗੇ, ਇੱਕ ਹਾਦਸੇ ਦਾ ਕਾਰਨ ਬਣੇਗਾ।
ਹੂੰ ਜੀ।
ਸਾਡੀ ਲੋਕਾਂ ਨੂੰ ਰਿਕੁਐਸਟ ਹੈਗੀ ਆ, ਜਿੱਥੇ ਤੁਹਾਡੇ ਯੂ ਟਰਨ ਬਣੇ ਹੋਏ ਨੇ ਰੋਡ ਦੇ ਉੱਤੇ, ਨੈਸ਼ਨਲ ਹਾਈਵੇਜ਼ ਅਥਾਰਟੀ ਨੇ ਜਿਹੜੇ ਬਣਾਏ ਨੇ, ਜਿਹੜੇ ਰੋਡ ਬਣਾਉਣ ਵਾਲੀਆਂ ਕੰਪਨੀਆਂ ਨੇ ਜਿਹੜੇ ਯੂ ਟਰਨ ਬਣਾਏ ਹੋਏ ਨੇ, ਕਿਰਪਾ ਕਰਕੇ ਉੱਥੋਂ ਹੀ ਆਪਣਾ ਟਰਨ ਲਿਆ ਜਾਵੇ।
ਹੂੰ
ਜਿਹੜੇ ਤੁਸੀਂ ਆਪਣੇ ਆਪ ਆਰਜੀ ਬਣਾਉਂਦੇ ਹੋ, ਰੋਡ ਯੂ ਟਰਨ ਬਣਾਉਂਦੇ ਹੋ, ਉਹਨਾਂ ਦੇ ਉੱਤੋਂ ਤੁਸੀਂ ਇਹ ਕੱਟ ਨਾ ਕਰੋ, ਉਹ ਇੱਕ ਬਹੁਤ ਵੱਡਾ ਹਾਦਸੇ ਦਾ ਕਾਰਨ ਹੋ ਸਕਦਾ ਹੈ।
ਜੀ। ਜੀ। ਜੀ ਬਿਲਕੁਲ। ਜਿੱਦਾਂ ਆਪਣੇ ਮਗਰ ਇੱਕ ਫਲਾਈਓਵਰ ਹੈਗਾ, ਇਹ ਫਲਾਈਓਵਰ ਤੋਂ ਗੱਡੀ ਉਧਰੋਂ ਆ ਰਹੀ ਹੈ, ਠੀਕ ਹੈ ਜੀ।
ਹਾਂਜੀ, ਯੈਸ,
ਕਈ ਵਾਰ ਗੱਡੀਆਂ ਵਾਲੇ ਕੀ ਕਰਦੇ ਆ, ਆਮ ਤੌਰ ਤੇ ਆਪਾਂ ਦੇਖਦੇ ਆ ਕਿ ਗੱਡੀ ਜਿਹੜੀ ਉਹ ਉਧਰ ਨੂੰ ਮੋੜ ਲੈਂਦੇ ਆ, ਯੂ ਟਰਨ ਲੈ ਲੈਂਦੇ ਆ।
ਯੂ ਟਰਨ ਲੈਂਦੇ ਆ।
ਉਹ ਲੈ ਸਕਦੇ ਆ ਕਾਨੂੰਨੀ ਤੌਰ ਤੇ?
ਨਹੀਂ, ਯੂ ਟਰਨ ਜੇਕਰ ਹੋਏਗਾ, ਜੇਕਰ ਕੰਪਨੀ ਨੇ, ਰੋਡ ਅਥਾਰਟੀ ਨੇ ਬਣਾਇਆ, ਫਿਰ ਉਹ ਲੈ ਸਕਦੇ ਨੇ, ਕਿਉਂਕਿ ਉਹਦਾ ਇੰਡੀਕੇਟਰ ਪਿੱਛੇ ਦਿੱਤਾ ਹੋਏਗਾ ਵੀ ਇੱਥੋਂ ਤੁਸੀਂ ਯੂ ਟਰਨ ਲੈ ਸਕਦੇ ਹੋ, ਜਾਂ ਉੱਥੇ ਬਲਿੰਕਰ ਲਾਈਟ ਲਗਾਈ ਹੋਏਗੀ, ਕਿਉਂਕਿ ਫਿਰ ਹਰ ਬੰਦੇ ਨੂੰ ਪਤਾ ਹੋਏਗਾ।
ਹਾਂ ਜੀ। ਜੀ। ਨਹੀਂ। ਜੀ।
ਜੇਕਰ ਉੱਥੇ ਆਪਣੇ ਆਪ ਬਣਾਇਆ ਹੈਗਾ, ਫਿਰ ਉਹ ਗੈਰ ਕਾਨੂੰਨੀ ਵੀ ਹੈ ਤੇ ਤੇਜ਼ ਸਪੀਡ ਨਾਲ ਆਉਣ ਵਾਲੀਆਂ ਗੱਡੀਆਂ ਉਹਦੇ ਵਿੱਚ ਵੱਜ ਸਕਦੀਆਂ ਨੇ ਤੇ ਹਾਦਸਾ ਹੋ ਸਕਦਾ ਹੈ।
ਜੀ। ਹੂੰ ਬਿਲਕੁਲ, ਕਿਉਂਕਿ ਜਦੋਂ ਉਹ ਗੱਡੀ ਹੇਠਾਂ ਉਤਰ ਰਹੀ ਹੈ, ਉਹਦੇ ਮਗਰ ਗੱਡੀਆਂ ਚੜੀਆਂ ਆ ਰਹੀਆਂ, ਉਹਨੇ ਯੂ ਟਰਨ ਲੈ ਲਿਆ ਉਧਰ ਨੂੰ, ਤੇ ਜਿਹੜੀਆਂ ਉਧਰੋਂ ਗੱਡੀਆਂ ਆ ਰਹੀਆਂ ਉਹ ਸਾਹਮਣੇ ਤੋਂ, ਉਹ ਉਹਨਾਂ ਦੇ ਵਿੱਚ ਟਕਰਾਉਣ ਦਾ ਖਤਰਾ ਬਣਿਆ ਰਹਿੰਦਾ। ਪਰ ਲੋਕ ਇਹ ਮੰਨਦੇ ਨਹੀਂ।
ਹਾਂਜੀ,
ਇਹਨਾਂ ਨੂੰ ਅਵੇਅਰ ਕਰਨ ਦੇ ਵਾਸਤੇ ਕਰਨਾ ਕੀ ਚਾਹੀਦਾ? ਦੇਖੋ, ਮੈਂ ਪੁਲਿਸ ਡਿਪਾਰਟਮੈਂਟ, ਜਿਹੜਾ ਸਾਡਾ ਟ੍ਰੈਫਿਕ ਡਿਪਾਰਟਮੈਂਟ ਹੈਗਾ ਆ, ਬਹੁਤ ਐਜੂਕੇਟ ਕਰਦਾ ਹੈ, ਸਕੂਲਾਂ ਦੇ ਵਿੱਚ ਜਾਂਦਾ ਹੈ, ਬੱਚਿਆਂ ਨੂੰ ਜਾ ਕੇ ਐਜੂਕੇਟ ਕਰਦਾ ਹੈ, ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿੰਨੇ ਲਾਇਸੈਂਸ ਹੋਲਡਰ ਹੈਗੇ ਆ ਉਹਨਾਂ ਨੂੰ ਐਜੂਕੇਟ ਕਰਨਾ ਚਾਹੀਦਾ?
ਦੇਖੋ, ਅਸੀਂ ਸਮੇਂ-ਸਮੇਂ ਦੇ ਉੱਤੇ ਜਿੰਨੇ ਵੀ ਟਰਾਂਸਪੋਰਟ ਦੇ ਨਾਲ ਸੰਬੰਧਿਤ ਯੂਨੀਅਨ ਹੁੰਦੀਆਂ ਨੇ, ਜਿੱਥੇ ਸਟੈਂਡ ਬਣੇ ਹੁੰਦੇ ਆ, ਅਸੀਂ ਉੱਥੇ ਜਾ ਕੇ ਲੋਕਾਂ ਨੂੰ ਐਜੂਕੇਟ ਕਰਦੇ ਹਾਂ ਇਹਨਾਂ ਚੀਜ਼ਾਂ ਦੇ ਬਾਰੇ।
ਹੂੰ ਜੀ। ਜੀ। ਜੀ।
ਜਿੱਥੋਂ ਤੱਕ ਸਾਡੇ ਭਾਰਤ ਦਾ ਜਾਂ ਸਾਡੀ ਦੁਨੀਆ ਦਾ ਟ੍ਰੈਫਿਕ ਨਿਯਮਾਂ ਦੇ ਪ੍ਰਤੀ ਹੈ, ਸਿਰਫ 10% ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਜਾਣਕਾਰੀ ਹੈ।
ਹੂੰ
90% ਲੋਕ ਜਿਹੜੇ ਨੇ ਉਹਨਾਂ ਨੂੰ ਟ੍ਰੈਫਿਕ ਨਿਯਮਾਂ ਦੀ ਜਾਣਕਾਰੀ ਨਹੀਂ ਹੈਗੀ।
ਜੀ।
ਇਹੀ ਇੱਕ ਕਾਰਨ ਹੈ ਕਿ ਰੋਡ ਹਾਦਸੇ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਨੇ।
ਹੂੰ ਹੂੰ
UNO, Bharat ਸਰਕਾਰ, ਹੋਰ ਬਹੁਤ ਸਾਰੀਆਂ ਵਿਸ਼ਵ ਦੀਆਂ ਸੰਸਥਾਵਾਂ ਨੇ ਇੱਕ ਤਹਈਆ ਕੀਤਾ ਹੈ 2030 ਦੇ ਵਿੱਚ, 2030 ਤੱਕ ਘੱਟੋ ਘੱਟ 50% ਜਿਹੜੇ ਨੇ ਰੋਡ ਹਾਦਸੇ ਉਹ ਘੱਟ ਕਰਨ ਦਾ ਉਹਨਾਂ ਨੇ ਟੀਚਾ ਜਿਹੜਾ ਮਿੱਥਿਆ ਹੈ।
ਹੂੰ
ਉਹ ਤਾਂ ਹੀ ਹੋ ਸਕਦਾ ਹੈ ਜੇ ਲੋਕ, ਸਾਰੀ ਪਬਲਿਕ, ਸਾਰੇ ਵਾਹਨ ਚਾਲਕ ਭਾਰਤ ਸਰਕਾਰ ਦਾ, UNO ਦਾ, ਪੁਲਿਸ ਦਾ ਸਾਥ ਦੇਣਗੇ, ਇਹ ਤਾਂ ਹੀ ਸਭ ਕੁਝ ਹੋ ਸਕਦਾ ਹੈ। ਸੜਕੀ ਹਾਦਸਿਆਂ ਨੂੰ ਰੋਕਣ ਵਾਸਤੇ ਕਿਸੇ ਦੈਵਿਕ ਸ਼ਕਤੀ ਨੇ ਨਹੀਂ ਆਣਾ, ਸਾਨੂੰ ਖੁਦ ਨੂੰ ਹੀ ਇਹਦੇ ਵਾਸਤੇ ਕੁਝ ਉਪਰਾਲਾ ਕਰਨਾ ਪੈਣਾ ਹੈ।
ਹੂੰ ਬਿਲਕੁਲ ਜੀ, ਖੁਦ ਨੂੰ ਉਪਰਾਲਾ ਕਰਨਾ ਪਊਗਾ। ਜਿਹੜੇ ਅਸੀਂ ਲੋਕ ਹਾਂ, ਜਿਹੜੇ ਅਸੀਂ ਚਲਾਉਣ ਵਾਲੇ ਹਾਂ, ਅਸੀਂ ਵਾਹਨ ਚਾਲਕ ਹਾਂ, ਸਾਡੇ ਕੋਲ ਡਰਾਈਵਿੰਗ ਲਾਇਸੈਂਸ ਸਾਨੂੰ ਦੇ ਦਿੱਤੇ ਆ। ਤੁਹਾਨੂੰ ਲੱਗਦਾ ਹੈ ਕਿ ਜਿਹੜੇ ਬਾਹਰਲੇ ਮੁਲਕ ਆ ਉਹਨਾਂ ਦੇ ਵਿੱਚ ਜਿਹੜੇ ਡਰਾਈਵਿੰਗ ਲਾਇਸੈਂਸ ਬਣਦੇ ਆ ਬਹੁਤ ਔਖੇ ਆ? ਜਦੋਂ ਕਿਤੇ ਬਾਹਰ ਕਿਸੇ ਸਾਡੇ ਮੁੰਡੇ ਕੁੜੀ ਨੂੰ ਕੋਈ ਡਰਾਈਵਿੰਗ ਲਾਇਸੈਂਸ ਮਿਲ ਜਾਂਦਾ ਨਾ, ਉਹਨੂੰ ਵਿਆਹ ਜਿੰਨੀ ਖੁਸ਼ੀ ਹੁੰਦੀ ਆ ਕਿ ਹਾਂ ਯਾਰ ਮੈਨੂੰ ਹੁਣ ਡਰਾਈਵਿੰਗ ਲਾਇਸੈਂਸ ਮਿਲ ਗਿਆ। ਪਰ ਸਾਡੇ ਇੱਥੇ ਜਿਹੜਾ ਡਰਾਈਵਿੰਗ ਲਾਇਸੈਂਸ ਆ, ਤੁਹਾਨੂੰ ਲੱਗਦਾ ਕਿ ਇਹ ਇੱਕ ਆਸਾਨ ਪ੍ਰਕਿਰਿਆ ਆ ਕਿ ਜਿੱਦਾਂ ਜੋ ਜਿਸ ਤਰੀਕੇ ਦੇ ਨਾਲ ਟੈਸਟ ਹੋਣੇ ਚਾਹੀਦੇ ਆ, ਰਿਟਨ ਹੋਣੇ ਚਾਹੀਦੇ ਆ ਜਾਂ ਦੂਸਰੇ ਹੋਣੇ ਚਾਹੀਦੇ ਆ, ਉਹ ਹੈ ਨਹੀਂਗੇ?
ਦੇਖੋ, ਸਾਡੇ ਜਦੋਂ ਫਸਟ ਲਾਇਸੈਂਸ ਬਣਦਾ, ਉਹਨੂੰ ਅਸੀਂ ਕਹਿੰਦੇ ਹਾਂ ਲਰਨਿੰਗ ਲਾਇਸੈਂਸ, ਉਹ ਵੀ ਟੈਸਟ ਦੇ ਕੇ ਬਣਦਾ।
ਜੀ ਜੀ।
ਜਦੋਂ ਅਸੀਂ ਪਰਮਾਨੈਂਟ ਪੱਕਾ ਲਾਇਸੈਂਸ ਅਸੀਂ ਬਣਾਉਂਦੇ ਹਾਂ, ਉਹ ਵੀ ਟੈਸਟ ਦੇ ਕੇ ਬਣਦਾ।
ਹੂੰ ਹੂੰ
ਉਹਦੀ ਪ੍ਰਕਿਰਿਆ ਜਿਹੜੀ ਉੱਥੇ ਔਨ ਗਰਾਊਂਡ ਪ੍ਰੈਕਟੀਕਲ ਗੱਡੀ ਚਲਾ ਕੇ ਫਿਰ ਉਸ ਪ੍ਰਕਿਰਿਆ ਤੋਂ ਲੰਘਦਾ ਹੈ।
ਹੂੰ
ਉਹ ਆਨਲਾਈਨ ਲਾਇਸੈਂਸ ਉਹਦਾ ਬਣਨਾ ਹੈ। ਜਦੋਂ ਉਹ ਟੈਸਟ ਸਾਰਾ ਕਲੀਅਰ ਕਰੇਗਾ ਫਿਰ ਉਹਨੂੰ ਲਾਇਸੈਂਸ ਮਿਲੇਗਾ, ਨਹੀਂ ਤੇ ਨਹੀਂ ਮਿਲਦਾ ਉਹਨੂੰ।
ਹੂੰ ਜੀ।
ਹੁਣ ਸਰਕਾਰ ਇਹਦੇ ਵਾਸਤੇ ਹੋਰ ਇੱਕ ਠੋਸ ਕਦਮ ਚੱਕ ਰਹੀ ਹੈ ਕਿ ਇਹਨੂੰ ਸੌਖਾ ਵੀ ਕੀਤਾ ਜਾਵੇ, ਪਰ ਲੋਕਾਂ ਨੂੰ ਉਸ ਪ੍ਰਕਿਰਿਆ ਵਿੱਚੋਂ ਲੰਘਣਾ ਬਹੁਤ ਜ਼ਰੂਰੀ ਹੋਏਗਾ, ਫਿਰ ਹੀ ਉਹਨੂੰ ਇੱਕ ਲਾਇਸੈਂਸ ਮਿਲੇਗਾ, ਨਹੀਂ ਤੇ ਨਹੀਂ ਮਿਲੇਗਾ।
ਹੂੰ ਜੀ।
ਸਭ ਤੋਂ ਵੱਡਾ ਜਿਹੜਾ ਦਿਮਾਗ ਹੈ ਸਾਡਾ, ਸਭ ਤੋਂ ਵੱਡੀ ਜਿਹੜੀ ਸੋਚ ਹੈ ਟ੍ਰੈਫਿਕ ਦੀ, ਉਹ ਤੁਹਾਡਾ ਦਿਮਾਗ ਜਿਹੜਾ ਹੈ ਉਹ ਕੰਮ ਕਰਨਾ ਚਾਹੀਦਾ ਹੈ।
ਹੂੰ ਹੂੰ
ਪ੍ਰੈਕਟੀਕਲ ਕੁਝ ਅਲੱਗ ਚੀਜ਼ਾਂ ਹੁੰਦੀਆਂ ਨੇ, ਗਰਾਊਂਡ ਤੇ ਅਲੱਗ ਚੀਜ਼ ਹੁੰਦੀ ਹੈ।
ਹੂੰ ਜੀ।
ਜਿਹੜੀ ਸਾਡੀ ਗਰਾਊਂਡ ਤੇ ਕੰਮ ਚੀਜ਼ ਕਰਨੀ ਹੈ, ਉਹ ਸਾਡਾ ਵਿਜ਼ਨ, ਸਾਡੀ ਸੋਚ, ਸਾਡੇ ਜਿਹੜੀ ਬ੍ਰੇਨ ਵਰਕਿੰਗ ਹੈ, ਉਹ ਰੋਡ ਤੇ ਕੰਮ ਕਰਨੀ ਚਾਹੀਦੀ ਹੈ।
ਜੀ। ਹੂੰ
ਇੱਥੇ ਨਾ ਜੇ ਜੋਸ਼ ਨੇ ਕੰਮ ਆਉਣਾ, ਸਿਰਫ ਹੋਸ਼ ਕੰਮ ਆਏਗਾ ਤੇ ਸਾਡਾ ਜਿਹੜੀ ਮੌਜੂਦਾ ਸਥਿਤੀ ਹੈਗੀ ਆ ਰੋਡ ਤੇ ਚੱਲਣ ਵਾਸਤੇ, ਉਹੀ ਕੰਮ ਆਏਗੀ, ਹੋਰ ਕੋਈ ਚੀਜ਼ ਕੰਮ ਨਹੀਂ ਆਉਂਦੀ।
ਜੀ। ਹੂੰ ਅੱਛਾ, ਜਿਹੜੀ ਗੱਲ ਤੁਸੀਂ ਕਰਦੇ ਹੋ ਹੋਸ਼ ਦੀ, ਤੁਸੀਂ ਨਿੱਤ ਇਹਨਾਂ ਲੋਕਾਂ ਦੇ ਨਾਲ ਤੁਹਾਡਾ ਵਾਹ ਪੈਂਦਾ ਹੈ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਲੋਕਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਅਸੀਂ ਵੀ ਆਉਂਦੇ ਹਾਂ, ਕਿ ਹੋਸ਼ ਦੀ ਬਹੁਤ ਜ਼ਿਆਦਾ ਕਮੀ ਹੈ? ਇੱਥੇ ਲੋਕ ਹਾਈਪਰ ਹੀ ਸਾਰੇ ਨੇ, ਜਿਹੜਾ ਵੀ ਸਟੀਅਰਿੰਗ ਤੇ ਬੈਠ ਗਿਆ ਉਹ ਇੱਕ ਦੂਸਰੇ ਤੋਂ ਅੱਗੇ ਲੰਘਣ ਦੀ ਕੋਸ਼ਿਸ਼ ਦੇ ਵਿੱਚ ਲੜਦੇ ਹਾਂ ਅਸੀਂ। ਸਿਆਣੇ ਤਾਂ ਇਹ ਕਹਿੰਦੇ ਕਿ ਜੇਕਰ ਤੁਸੀਂ ਬਾਹਰ ਜਾ ਰਹੇ ਹੋ, ਜਾਂ ਤਾਂ ਸ਼ਾਮ ਨੂੰ ਕਿਸੇ ਦਾ ਸਿਰ ਪਾੜ ਕੇ ਆ ਜਾਓ ਜਾਂ ਪੜਵਾ ਕੇ ਆ ਜਾਓ। ਇਹ ਕਿਉਂ ਹੋਸ਼ ਕਿਉਂ ਨਹੀਂ ਹੈਗਾ ਸਾਡੇ ਡਰਾਈਵਰਸ ਨੂੰ?
ਦੇਖੋ, ਪੰਜਾਬ ਜਿਹੜੀ ਹੈ, ਹਿੰਦੁਸਤਾਨ ਮੇਰਾ ਜਿਹੜਾ ਹੈਗਾ, ਇਹ ਗੁਰੂਆਂ ਪੀਰਾਂ ਸ਼ਹੀਦਾਂ ਯੋਧਿਆਂ ਦੀ ਧਰਤੀ ਹੈ। ਇੱਥੇ ਜਿਸ ਕਿਸੇ ਨੇ ਵੀ ਕੰਮ ਲਿਆ, ਉਹ ਹੋਸ਼ ਤੋਂ ਕੰਮ ਲਿਆ।
ਹੂੰ
ਜੇਕਰ ਉਹ ਹੋਸ਼ ਆਪਣਾ ਗੁਆ ਬੈਠੇਗਾ ਤੇ ਫਿਰ ਅਸੀਂ ਬਹੁਤ ਕੁਝ ਖੋ ਚੁੱਕੇ ਹੁੰਦੇ ਹਾਂ।
ਜੀ।
ਉਹੀ ਹਾਲ ਰੋਡ ਦੇ ਉੱਤੇ ਹੈ। ਜਿਹੜੇ ਰੋਡ ਹਾਦਸੇ ਹੋ ਰਹੇ ਨੇ ਇਸ ਵੇਲੇ, ਚਾਹੇ ਉਹ ਰੋਡ ਜਿਹੜੀ ਮੰਗਦੀ ਹੈ ਸ਼ਾਂਤੀ ਮੰਗਦੀ ਹੈ, ਰੋਡ ਹੋਸ਼ ਮੰਗਦੀ ਹੈ, ਰੋਡ ਜੋਸ਼ ਨਹੀਂ ਮੰਗਦੀ।
ਹੂੰ ਜੀ। ਹੂੰ
ਇਸ ਰੋਡ ਤੇ ਚੱਲਣ ਵਾਸਤੇ ਸਾਨੂੰ ਆਪਣੀ ਸਪੀਡ ਤੇ ਕੰਟਰੋਲ ਕਰਨਾ ਪਵੇਗਾ। ਜੇਕਰ ਅਸੀਂ ਅੱਜ ਦੁਨੀਆ ਦੀ ਗੱਲ ਕਰੀਏ ਨਾ, ਤੇ ਲਗਭਗ 75% ਜਿਹੜੇ ਰੋਡ ਹਾਦਸੇ ਨੇ ਉਹ ਓਵਰ ਸਪੀਡ ਕਰਕੇ ਹੁੰਦੇ ਨੇ।
ਹੂੰ
ਬਾਕੀ ਚੀਜ਼ਾਂ ਨੂੰ ਅਸੀਂ ਕੰਟਰੋਲ ਕਰ ਲਾਂਗੇ, ਪਰ ਓਵਰ ਸਪੀਡ ਜਿਹੜੀ ਹੈਗੀ ਹੈ ਉਸ ਤੇ ਕੰਟਰੋਲ ਕਰਨਾ ਮਨੁੱਖ ਦਾ ਖੁਦ ਦਾ ਕੰਮ ਹੈਗਾ।
ਜੀ, ਬਿਲਕੁਲ ਜੀ। ਜੇਕਰ ਦੇਖਿਆ ਜਾਵੇ, ਇਹ ਇੱਕ ਸਭ ਤੋਂ ਵੱਡੀ ਗੱਲ ਉੱਭਰ ਕੇ ਆ ਰਹੀ ਹੈ ਕਿ ਜਿਹੜੇ ਹਾਦਸੇ ਹੋ ਰਹੇ ਨੇ ਇਹ ਓਵਰ ਸਪੀਡ ਦੇ ਨਾਲ ਹੋ ਰਹੇ ਨੇ। ਜਿਵੇਂ ਸਾਨੂੰ ਦੱਸਿਆ ਗਿਆ ਕਿ ਇਸ ਰੋਡ ਦੇ ਉੱਪਰ ਸਪੀਡ ਜਿਹੜੀ ਆ ਇਸ ਏਰੀਆ ਦੇ ਵਿੱਚ 60 ਕਿਲੋਮੀਟਰ ਪ੍ਰਤੀ ਘੰਟਾ ਦੀ ਨਿਯਤ ਕੀਤੀ ਗਈ ਹੈ, ਬਕਾਇਦਾ ਬੋਰਡ ਲੱਗੇ ਨੇ, ਪਰ ਤੁਸੀਂ ਇੱਥੋਂ ਦੀ ਵਾਹਨ ਲੰਘਦੇ ਦੇਖ ਸਕਦੇ ਹੋ। ਇਹਨਾਂ ਵਾਹਨਾਂ ਦੀ ਜਿਹੜੇ ਖਾਸ ਕਰਕੇ ਟੂ ਵੀਲਰਸ ਹੈਗੇ ਆ, ਇੰਨੀ ਜ਼ਿਆਦਾ ਸਪੀਡ ਬਣ ਗਈ ਹੈ, ਇੱਥੋਂ ਤੱਕ ਕਿ ਕੰਪਨੀਆਂ ਜਿਹੜੀਆਂ ਸਾਡੇ ਇੱਥੇ ਇੰਡੀਆ ਦੇ ਵਿੱਚ ਵਿਦੇਸ਼ੀ ਕੰਪਨੀਆਂ ਵੀ ਆ ਰਹੀਆਂ, ਸਪੀਡ ਤੇ ਇੱਥੇ ਟੂ ਵੀਲਰਸ ਦੀ ਵੀ ਇੰਨੀ ਜ਼ਿਆਦਾ ਬਣਾ ਦਿੱਤੀ ਗਈ ਹੈ ਕਿ ਉਹ ਕੰਟਰੋਲ ਹੀ ਨਹੀਂ ਹੁੰਦੀ। ਇਸੇ ਕਰਕੇ ਇਹ ਹਾਦਸੇ ਜਿਹੜੇ ਆ ਇਹ ਨਿੱਤ ਬਦਿਨ ਵੱਧ ਰਹੇ ਆ। ਔਰ ਦੂਸਰਾ ਇੱਕ ਹੋਰ ਜਿਹੜਾ ਇਸ ਧੁੰਦ ਦੇ ਮੌਸਮ ਦੇ ਵਿੱਚ ਜਿਹੜੇ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਹੈਗੀ ਹੈ, ਉਹ ਇੱਕ ਡਾਟਾ ਭੇਜਦੀ ਹੁੰਦੀ ਹੈ, ਉਹਦੇ ਵਿੱਚ ਇੱਕ ਕਾਰਨ ਹੁੰਦਾ ਅਦਰਸ। ਅਦਰਸ ਦੇ ਵਿੱਚ ਆ ਗਿਆ ਕਿਸੇ ਨੇ ਗਲਤ ਮੋੜ ਦਿੱਤਾ, ਕੋਈ ਪਸ਼ੂ ਆ ਗਿਆ ਮੋਰੇ, ਕੋਈ ਕੁੱਤਾ ਆ ਗਿਆ। ਇਹ ਵੀ ਜਿਹੜੇ ਹਾਦਸੇ ਇਹ ਵੀ ਬੜੀਆਂ ਜਾਨਾਂ ਲੈਂਦੇ ਆ। ਜਿੱਦਾਂ ਕੋਈ ਆਪਾਂ ਦੇਖਦੇ ਆ ਗਾਵਾਂ ਤੁਰੀਆਂ ਫਿਰਦੀਆਂ ਸੜਕਾਂ ਦੇ ਉੱਪਰ, ਇਹ ਇਹਨਾਂ ਦੇ ਵਾਸਤੇ ਕੋਈ ਡਿਪਾਰਟਮੈਂਟ ਕੁਛ ਕੋਈ ਸਖਤੀ ਕਰ ਰਿਹਾ ਕਿਸੇ ਦੂਸਰੇ ਡਿਪਾਰਟਮੈਂਟ ਦੇ ਨਾਲ ਮਿਲ ਕੇ?
ਦੇਖੋ, ਜਿਹੜੀਆਂ ਹੁਣ ਤੁਸੀਂ ਸਾਰੇ ਹਿੰਦੁਸਤਾਨ ਦੀ ਰੋਡ ਦੇਖਦੇ ਹੋ ਨਾ, ਉਹਦੇ ਉੱਤੇ ਸਾਈਡ ਵਿੱਚ ਡਬਲਯੂ ਐਂਗਲ ਲੱਗਿਆ,
ਜੀ,
ਲੋਹੇ ਦੇ ਜੰਗਲੇ ਲੱਗੇ ਹੋਏ ਨੇ, ਰੋੜੇ ਦੀਆਂ ਜਿਹੜੀਆਂ ਲੋਹੇ ਦੀਆਂ ਜਾਲੀਆਂ ਲੱਗੀਆਂ ਹੋਈਆਂ ਨੇ।
ਲੱਗੇ ਹੋਏ ਜਾਲੀਆਂ ਲੱਗੀਆਂ।
ਉਹਦਾ ਰੀਜ਼ਨ ਇੱਕ ਇਹ ਹੀ ਲਗਾਉਣ ਦਾ ਕਾਰਨ ਇੱਕ ਇਹ ਹੈ ਵੀ ਇੱਥੋਂ ਦੀ ਨਾ ਤਾਂ ਕੋਈ ਬੰਦਾ ਲੰਘੇ, ਇੱਥੋਂ ਦੀ ਰੋਡ ਕ੍ਰਾਸ ਕਰੇ, ਨਾ ਕੋਈ ਪਸ਼ੂ ਲੰਘੇ, ਨਾ ਕੋਈ ਜਾਨਵਰ ਲੰਘੇ। ਉਹ ਲੋਕਾਂ ਦੀ ਸੇਫਟੀ ਵਾਸਤੇ ਲਗਾਇਆ ਗਿਆ। ਪਰ ਲੋਕ ਕਿਤੇ ਨਾ ਕਿਤੇ ਅਣਗਹਿਲੀ ਕਰਨ ਦੀ ਖਾਤਰ, ਜੇ ਮੈਂ ਤੁਹਾਨੂੰ ਕਿਤੇ ਕੋਈ ਉਦਾਹਰਨ ਦੇਣ ਦੀ ਕੋਸ਼ਿਸ਼ ਕਰਾਂ, ਲੋਕ ਥੱਲਿਓਂ ਦੀ ਡਬਲਯੂ ਐਂਗਲ ਜਦੋਂ ਲੰਘਦੇ ਨਾ, ਰੋਡ ਤੇ ਆ ਜਾਂਦੇ ਨੇ ਤੇ ਸਾਹਮਣੇ ਤੋਂ ਆਉਣ ਵਾਲੀ ਚੀਜ਼ ਆ ਜਿਹੜੀ ਉਹਦੇ ਵਿੱਚ ਹਿੱਟ ਕਰਦੀ ਆ, ਤਾਂ ਇੱਕ ਹਾਦਸੇ ਦਾ ਕਾਰਨ ਬਣਦੀ ਹੈ।
ਹਾਂ। ਹੂੰ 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 ਇਹ ਇੱਕ ਯਾਦ ਕਰਾਉਣਾ ਚਾਹਾਂਗੇ ਆਪਣੇ ਦਰਸ਼ਕਾਂ ਨੂੰ, ਇਹ ਜਲੰਧਰ ਦੇ ਵਿੱਚ ਇੱਕ ਬਿਲਕੁਲ ਬਿਲਕੁਲ ਉਹੀ, ਹਾਂ
ਦਕੋਏ ਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਸੀ ਦੋ ਲੜਕੀਆਂ ਦਾ, ਉਹਨਾਂ ਨੇ ਡਬਲਯੂ ਐਂਗਲ ਥੱਲਿਓਂ ਕ੍ਰਾਸ ਕੀਤਾ ਕਿਉਂਕਿ ਗੱਡੀ ਦੀ ਜਿਹੜੀ ਰੋਡ ਤੇ ਸਪੀਡ ਹੈ ਉਹ 90 ਪਲੱਸ ਹੈ।
ਜੀ,
90 ਪਲੱਸ ਇਮੀਡੀਏਟਲੀ ਗੱਡੀ ਜਿਹੜੀ ਆ ਉਹ ਬ੍ਰੇਕ ਨਹੀਂ ਲੱਗ ਸਕਦੀ ਉਹਦੀ।
ਨਹੀਂ ਲੱਗ ਸਕਦੀ।
ਜਦੋਂ ਲੜਕੀਆਂ ਦੋਨੋਂ ਰੋਡ ਤੇ ਆਈਆਂ, ਉਹ ਉਹਨਾਂ ਨੂੰ ਹਿੱਟ ਕੀਤਾ ਤਾਂ ਉੱਥੇ ਲੜਕੀਆਂ ਨੂੰ ਜਾਨ ਗਵਾਉਣੀ ਪਈ ਉਹਨਾਂ ਨੂੰ।
ਬਿਲਕੁਲ ਜੀ। ਔਰ ਇੱਥੇ ਸਾਡੇ ਆਫੀਸਰ ਸਹਿਬਾਨ ਜਿਹੜੇ ਟ੍ਰੈਫਿਕ ਪੁਲਿਸ ਕਪੂਰਥਲਾ ਤੋਂ ਨੇ ਸਾਡੇ ਨਾਲ ਸੀ, ਇੰਚਾਰਜ ਸਾਹਿਬ ਸੀਗੇ ਔਰ ਐਜੂਕੇਸ਼ਨ ਵਿੰਗ ਤੋਂ ਗੁਰਬਚਨ ਸਿੰਘ ਜੀ, ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਔਰ ਇਸ ਗੱਲਬਾਤ ਵਿੱਚੋਂ ਇੱਕ ਗੱਲ ਸੱਜਣੋਂ ਇਹ ਸਾਹਮਣੇ ਆਉਂਦੀ ਹੈ ਕਿ ਇਹ ਸੜਕ ਜਿਹੜੀ ਹੈ ਇਹ ਸ਼ਾਂਤੀ ਮੰਗਦੀ ਹੈ ਔਰ ਇੱਥੇ ਜੋਸ਼ ਕੰਮ ਨਹੀਂ ਆਉਣਾ, ਇੱਥੇ ਹੋਸ਼ ਕੰਮ ਆਉਣੀ ਹੈ। ਜੇਕਰ ਅਸੀਂ ਜੋਸ਼ ਨਾਲ ਕੰਮ ਲਿਆ ਤਾਂ ਜਿਹੜੇ ਘਰ ਦੇ ਸਾਨੂੰ ਉਡੀਕ ਰਹੇ ਆ, ਹੋ ਸਕਦਾ ਸਵੇਰੇ ਅਖਬਾਰਾਂ ਦੀ ਸੁਰਖੀ ਦੇ ਵਿੱਚ ਪੜ੍ਹਨ, ਤੇ ਜੇਕਰ ਅਸੀਂ ਹੋਸ਼ ਦੇ ਨਾਲ ਕੰਮ ਲਿਆ ਤੇ ਅਸੀਂ ਪਰਿਵਾਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਹੱਸਦੇ ਖੇਡਦੇ ਰਵਾਂਗੇ। ਸੋ ਦੁਰਘਟਨਾ ਦੇ ਨਾਲੋਂ ਦੇਰ ਭਲੀ, ਸ਼ਾਂਤੀ ਸੜਕਾਂ ਤੇ ਵੀ ਹੋਵੇ, ਤੁਹਾਡੇ ਘਰਾਂ ਦੇ ਵਿੱਚ ਵੀ ਸੁੱਖ ਸ਼ਾਂਤੀ ਹੋਵੇ, ਅਸੀਂ ਤਾਂ ਇਸੇ ਗੱਲ ਦੀ ਕਾਮਨਾ ਕਰਦੇ ਹਾਂ। ਸਰ, ਤੁਸੀਂ ਸਾਡੇ ਨਾਲ ਆਪਣੇ ਬੇਸ਼ਕੀਮਤੀ ਸਮਾਂ ਸਾਂਝਾ ਕੀਤਾ ਹੈ, ਜਾਣਕਾਰੀ ਸਾਂਝੀ ਕੀਤੀ ਹੈ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.